ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹ ਚਹਿਲ ਵਾਲੀ ਸੜਕ ਤੇ ਆਉਂਦਾ। ਫਰੀਦਕੋਟ ਤੋਂ ਚਹਿਲ ਪਿੰਡ ਨੂੰ ਇੱਕ ਸਿੱਧੀ ਸੜਕ ਆਉਂਦੀ ਹੈ, ਉਹ ਸੜਕ ਭਾਣੇ ਵਿੱਚ ਦੀ ਅੱਗੇ ਚਮੇਲੀ ਕੋਟ ਸੁਖੀਏ ਨੂੰ ਲੰਘਦੀ ਹੈ। ਆਮ ਪਸ਼ੂ ਪਾਲਕ ਖੇਤੀਬਾੜੀ ਦੇ ਨਾਲ ਨਾਲ ਬਾਈ ਹੋਰੀ ਪਸ਼ੂ ਘਰੇ ਰੱਖਦੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਦੋ ਨਗ ਇਹਨਾਂ ਨੇ ਵੇਚਣੇ, ਜਿਹੜੇ ਉਹ ਇਰਾਦਾ ਬਣਾਇਆ ਵੀ ਦੋ ਪਸ਼ੂ ਆਪਾਂ ਵੇਚ ਦਿਆਂਗੇ, ਜਿਹਦੇ ਚ ਬੂਰੀ ਮੱਝ ਬਿਲਕੁਲ ਹੀ ਤਾਜ਼ੀ ਸੂਈ ਹੈ, ਬੱਚਾ ਨਰੋਇਆ ਜ਼ਰੂਰ ਹੈ ਪਰ ਹਜੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ, ਤੇ ਇਹਦੇ ਨਾਲ ਇੱਕ ਅਸਰ ਝੋਟੀ ਖੜੀ ਹੈ। ਸੰਭੀ ਚੰਗੀ ਹੈ, ਪਰ ਮੈਂ ਜਿਵੇਂ ਮੇਨ ਗੱਲ ਸ਼ੁਰੂ ਚ ਦੱਸੀ ਹੈ ਵੀ ਮੇਨ ਕਾਰੋਬਾਰ ਜਾਂ ਕਿੱਤਾ ਜਿਹੜਾ ਉਹ ਖੇਤੀਬਾੜੀ ਹੈ, ਪਸ਼ੂਆਂ ਵਾਲੇ ਪਾਸੇ ਬਹੁਤਾ ਜ਼ਿਆਦਾ ਧਿਆਨ ਨਹੀਂਗਾ। ਨਗ ਘਟਾ ਦੇਣੇ ਆ ਕਿਉਂਕਿ ਗਿਣਤੀ ਬਾਈ ਜੀ ਉਹਨਾਂ ਨੂੰ ਲੱਗਦਾ ਵੀ ਜ਼ਿਆਦਾ ਹੋ ਗਈ ਹੈ, ਪਸ਼ੂ ਮਤਲਬ ਘਰੇ ਵੱਧ ਹੈ ਜਿੰਨੇ ਕੁ ਸੰਭਾਲ ਸਕਦੇ ਉਹਨਾਂ ਨਾਲੋਂ। ਸੋ ਆਪਾਂ ਡਿਟੇਲ ਪਹਿਲਾਂ ਬੂਰੀ ਬਾਰੇ ਪੁੱਛਾਂਗੇ, ਫਿਰ ਆਪਾਂ ਝੋਟੀ ਤੁਹਾਨੂੰ ਦਿਖਾ ਦਿਆਂਗੇ। ਜਿਹੜਾ ਪਸ਼ੂ ਤੁਸੀਂ ਖਰੀਦਣਾ ਹੋਊਗਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਆ ਸਕਦੇ ਹੋ ਤੁਸੀਂ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਆਓ ਪਹਿਲਾਂ ਬੂਰੀ ਮੱਝ ਤੋਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਬਾਈ, ਆਪਣੇ ਤਾਂ ਪਸ਼ੂ ਤਾਂ ਇਹ ਘਰ ਦੇ ਹੀ ਆ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ, ਘਰ ਦੀ ਹੈ ਬਾਈ।
ਜਿਹੜੀ ਬੂਰੀ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਬਾਈ ਦੂਜੇ ਸੂਏ ਸੂਈ ਆ ਤੇ ਪਰਸੋਂ ਸੂਈ ਆ ਜੀ।
ਠੀਕ ਹੈ, ਪਰਸੋਂ ਹੀ ਸੂਈ ਹੈ।
ਹਾਂ ਹਾਂਜੀ, ਕੱਟਾ ਦਿੱਤਾ ਜੀ।
ਇਹਨੇ ਕੱਟਾ ਦਿੱਤਾ ਹੈ ਨਾ? ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ ਇਹ?
ਦੁੱਧ ਬਾਈ ਪਿਛਲੇ ਸੂਏ ਯਾਨੀ ਕਿ ਬਾਰਾਂ ਤੇਰਾਂ ਲੀਟਰ ਇਹਨੇ ਦਿੱਤਾ ਤੇ ਐਤਕੀ ਚਲੋ ਆਪਾਂ ਮੰਨ ਕੇ ਚੱਲ ਵੀ ਇੰਨਾ ਜ਼ਰੂਰ ਦੇ ਦੂਗੀ।
ਬਾਰਾਂ ਤੇਰਾਂ ਲੀਟਰ।
ਤੇ ਬਾਕੀ ਠੰਡੀ ਸੀਲ ਬਹੁਤ ਆ ਬਾਈ ਇਹ।
ਠੀਕ, ਅੱਛਾ, ਰੇਟ ਕੀ ਰੱਖਦੇ ਹੋ ਇਹਦਾ?
ਹਾਂਜੀ। ਰੇਟ ਬਾਈ ਇਹਦਾ ਇੱਕ ਪੰਦਰਾਂ। ਹਾਂ ਨਾ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂ ਹਾਂ
ਤੋਰ ਦਈਏ ਬਾਈ, ਖੋਲ੍ਹਿਓ ਉਹਨੂੰ। ਦੋਸਤੋ ਬਹੁਤ ਸੋਹਣੀ ਮੱਝ ਹੈ, ਰੇਟ ਤੁਹਾਨੂੰ ਜਚਣਾ ਚਾਹੀਦਾ। ਮੈਂ ਜੋ ਚੀਜ਼ ਦੇਖਦਾ ਮੈਂ ਉਹਦੇ ਹਿਸਾਬ ਤੇ ਗੱਲ ਕਰਦਾ। ਰੰਗ ਬਹੁਤ ਸੋਹਣਾ, ਬੂਰਾ ਰੰਗ, ਸਿੰਗ ਬਿਲਕੁਲ ਕੁੰਡਾ, ਦੋਨੇ ਹੀ ਸਿੰਗ ਇੱਕੋ ਜਿਹੇ ਮੁੜੇ ਹੋਏ ਹੈ। ਸੀਲ ਸ਼ਰੀਫ ਹੈ ਦੁੱਧ ਚਵਾਈ ਦੇ ਵਿੱਚ, ਹਵਾਨਾ ਅਗਾੜੀ ਵੀ ਚੰਗੀ ਹੈ ਤੇ ਪਿਛਾਂਹ ਵੀ ਹਵਾਨਾ ਸੋਹਣਾ ਦਿਖਾਉਂਦੀ ਹੈ। ਹਰਪ੍ਰੀਤ ਭਾਈ ਉਧਰ ਹਲਾਂ ਵਾਲੇ ਪਾਸੇ ਨੂੰ ਥੋੜਾ ਲੰਬਾ ਤੋਰ ਕੇ ਦੇਖੋ, ਇਹਦੇ ਮਿਲਕ ਵੇਨ ਚੰਗੀ ਆਉਂਦੀ ਹੈ, ਹਵਾਨੇ ਤੇ ਨਾੜਾਂ ਵੀ ਠੀਕ ਦਿਸਦੀਆਂ, ਸੋਹਣੀਆਂ ਦਿਸਦੀਆਂ। ਇੱਕ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ। ਮੋੜ ਲਓ ਬਾਈ। ਖਾਲੀ ਥਣ ਦਿਸਦੇ ਹੋਣਗੇ ਕਿਉਂਕਿ ਚਵਾਈ ਜਿਹੜੀ ਉਹ ਸ਼ਾਮ ਦੀ ਟਾਈਮ ਟੂ ਟਾਈਮ ਹੀ ਹੈ ਤੇ ਸੁਬਾਹ ਹੁਣ ਇਹਦੀ ਮਿਲਕਿੰਗ ਹਜੇ ਹੋਣ ਵਾਲੀ ਹੈ। ਕੋਈ ਥਣਾਂ ਦੇ ਵਿੱਚ ਤੁਹਾਨੂੰ ਜੋਸ਼ ਪਸਮਾ ਨਹੀਂ ਦਿਸਦਾ ਹੋਣਾ ਇਹਦਾ। ਢਾਂਚਾ ਵੀ ਸੋਹਣਾ ਹੈ, ਬਾਕੀ ਜਿਹੜਾ ਭਰਾ ਪਸੰਦ ਕਰੇ ਉਹ ਆ ਕੇ ਜ਼ਰੂਰ ਦੇਖੇ। ਬਿਲਕੁਲ ਕੁੰਡੇ ਸਿੰਗਾਂ ਦੀ ਬਹੁਤ ਸੋਹਣੀ ਝੋਟੀ ਹੈ, ਬੂਰੇ ਰੰਗ ਦੇ ਵਿੱਚ, ਸਾਫ ਸੁਥਰੀ। ਇੱਥੋਂ ਹਵਾਨਾ ਦੇਖੋ, ਹੁਣ ਸੁਬਾਹ ਦੋਸਤੋ ਦੀ ਮਿਲਕਿੰਗ ਹੋਣ ਵਾਲੀ ਹੈ, ਹਜੇ ਤੁਹਾਨੂੰ ਖਾਲੀ ਥਣ ਜ਼ਰੂਰ ਦਿਸਦੇ ਹੋਣਗੇ। ਹਜੇ ਹੋਰ ਜਦੋਂ ਪਸਮਾ ਚ ਆਊਗੀ, ਸ਼ਾਇਦ ਆਪਾਂ ਪਸਮਾ ਕਰਵਾ ਵੀ ਦੇਈਏ ਵੀਡੀਓ 'ਚ, ਕਿਉਂਕਿ ਪਸ਼ੂ ਜੋਸ਼ ਪਾ ਜਾਂਦਾ ਉਹਦੇ ਹਵਾਨੇ 'ਚ। ਇਹ ਤੋਂ ਪਹਿਲਾਂ ਝੋਟੀ ਬਾਰੇ ਗੱਲ ਕਰ ਲੈਂਦੇ ਹਾਂ। ਹਰਪ੍ਰੀਤ ਬਾਈ, ਜਿਹੜੀ ਝੋਟੀ ਵੇਚਣੀ ਹੈ, ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ?
ਹਾਂ। ਅੰਦਾਜ਼ਾ ਬਾਈ ਪੌਣੇ ਕੁ ਤਿੰਨ ਸਾਲ ਦੀ ਹੈ ਇਹ।
ਠੀਕ ਹੈ, ਹਜੇ ਗੱਭਣ ਨਹੀਂ ਹੋਈ?
ਨਹੀਂ ਬਾਈ, ਗੱਭਣ ਨਹੀਂ ਹੋਏਗੀ, ਪਹਿਲਾਂ ਬੋਲੀ ਸੀ ਪਰ ਸਾਡਾ ਟਾਈਮ ਨਹੀਂ ਲੱਗਾ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਬਾਈ ਪਚਵੰਜਾ ਹਜ਼ਾਰ।
ਤੋਰ ਦਈਏ ਇਹਨੂੰ ਥੋੜਾ। ਦੋਸਤੋ ਪਚਵੰਜਾ ਹਜ਼ਾਰ ਰੇਟ ਹੈ, ਪੌਣੇ ਤਿੰਨ ਸਾਲ, ਮਤਲਬ ਇਹ ਆਈਡੀਆ ਹੀ ਹੈ, ਹੋ ਸਕਦਾ ਜੋ ਤੁਸੀਂ ਆ ਕੇ ਦੇਖੋ ਕਈ ਵਾਰ ਦੰਦਾਂ 'ਚ ਪਸ਼ੂ ਫਰਕ ਫੁਰਕ ਇੱਧਰ ਉੱਧਰ ਨਿਕਲ ਆਵੇ, ਪਰ ਪੌਣੇ ਤਿੰਨ ਸਾਲ ਜਾਂ ਤਿੰਨ ਸਾਲ ਉਮਰ ਦਾ ਅੰਦਾਜ਼ਾ ਮੰਨ ਕੇ ਤੁਸੀਂ ਜਿਹੜਾ ਭਰਾ ਖਰੀਦਣਾ ਚਾਹੇ। ਦੰਦਾਂ ਬਾਰੇ ਅਸੀਂ ਕੋਈ ਗੱਲ ਨਹੀਂ ਕੀਤੀ। ਪਚਵੰਜਾ ਹਜ਼ਾਰ ਰੇਟ ਹੈ।
ਸੀਲ ਬਹੁਤ ਆ ਬਾਕੀ ਬਾਈ ਇਹ।
ਅੱਛਾ, ਇਹ ਵੀ ਸੀਲ ਹੈ ਦੋਸਤੋ, ਦੇਖ ਸਕਦੇ ਹੋ, ਮਾਰਕਿੰਗ ਨੀਲੀ ਰਾਵੀ ਵਾਲੀ ਹੈ।
ਹੂੰ ਆ ਬਾਈ ਬਹਾਨਾ ਹੀ ਮਾੜਾ ਭਾਵੇਂ ਵਿਖਾ ਦੇ।
ਦਿਖਾ ਦਈਏ ਥਣ ਆਪਾਂ ਦੋਸਤੋ, ਬੜੀ ਸੀਲ ਸ਼ਰੀਫ ਝੋਟੀ ਹੈ।
ਹੂੰ ਹਾਂ।
ਥਣ ਦੇਖ ਲਓ, ਸੋਹਣੇ ਆ ਚਾਰੇ ਥਣ। ਬਈ ਹੋਰ ਹਰਪ੍ਰੀਤ ਅੱਗੇ ਨੂੰ ਥੋੜ੍ਹਾ ਲੈ ਜਾਓ, ਤੋਰ ਦਈਏ। ਇਹਦਾ ਰੇਟ ਪਚਵੰਜਾ ਹਜ਼ਾਰ ਆ। ਇੱਕ ਲੱਖ ਤੇ ਸੱਤਰ ਹਜ਼ਾਰ ਚ ਦੋ ਮੱਝਾਂ ਖਰੀਦ ਲਓ, ਇੱਕ ਗੱਭਣ ਹੋਣ ਵਾਲੀ ਹੈ ਤੇ ਦੂਜੀ ਦੁੱਧ ਦਿੰਦੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਰੇਟ ਜੋੜੇ ਦਾ ਹੀ ਜੇ ਤੁਹਾਨੂੰ ਦੱਸੀਏ ਤਾਂ, ਬਾਕੀ ਕੱਲੀ ਕੱਲੀ ਖਰੀਦੋ ਜਿਹੜੀ ਤੁਹਾਨੂੰ ਪਸੰਦ ਹੈ। ਲੈ ਚਲੋ ਬਾਈ, ਬੰਦ ਹਰਪ੍ਰੀਤ। ਅੱਖ ਇਹਦੀ ਦੋਸਤੋ ਜਿਹੜੀ ਸੈਮੀ ਬਲੈਕ ਜੀ ਹੈ, ਮਤਲਬ ਉਵੇਂ ਵਾਈਟ ਰੰਗ ਨੀਲੀ ਰਾਵੀ ਵਾਲਾ ਨਹੀਂ ਹੈਗਾ। ਮਾਰਕਿੰਗ ਜਿਹੜੀ ਉਹ ਪੂਰੀ ਹੈ, ਪੰਜ ਕਲਿਆਣੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਉਸ ਟਾਈਪ ਦੇ ਵਿੱਚ ਆਉਂਦੀ ਹੈ। ਰੰਗ ਜਿਹੜਾ ਉਹ ਮੁਰ੍ਹਾ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਬਲੈਕ ਉਸ ਤਰ੍ਹਾਂ ਦਾ ਦਿਸਦਾ, ਜਿਵੇਂ ਨੀਲੀ ਰਾਵੀ ਟੱਚ ਦਾ ਹੁੰਦਾ। ਬਾਕੀ ਆ ਕੇ ਦੇਖਿਓ ਜਿਹੜਾ ਭਰਾ ਪਸੰਦ ਕਰੇ। ਹਰਪ੍ਰੀਤ ਬਾਈ ਇਹਦਾ ਬੱਚਾ ਛੱਡਿਓ ਮਾੜਾ। ਬਹੁਤ ਨਰੋਏ ਬੱਚੇ ਨੂੰ ਜਨਮ ਦਿੱਤਾ ਦੋਸਤੋ, ਹੈ ਤਿੰਨਾਂ ਦਿਨਾਂ ਦਾ ਹੀ ਬੱਚਾ, ਪਰ ਟੀਕਾ ਭਰਾਇਆ ਸੀ ਬਾਈ ਹੋਰਿਆਂ ਨੇ, ਪਤਾ ਨਹੀਂ ਕਿਹੜੇ ਬੁੱਲ ਦਾ ਬੱਚਾ ਇਹ, ਬੜਾ ਵਜਨ ਵਾਲਾ ਬੱਚਾ ਹੈ ਦੋਸਤੋ। ਪਸਮਾ ਝੋਟੀ ਨੇ ਕਰ ਲਿਆ, ਬੜੇ ਸੋਹਣੇ ਥਣ ਕੱਢੇ ਆ ਜਿਵੇਂ ਆਸ ਸੀਗੀ। ਤੁਸੀਂ ਇਧਰੋਂ ਥਣ ਦਾ ਸਾਈਜ਼ ਦੇਖੋ, ਅਜੇ ਥਣ ਧੋਣ ਵਾਲੇ ਸੀਗੇ ਬਾਈ, ਉਧਰੋਂ ਹੱਕ ਦਿਓ ਮਾੜਾ ਜਿਹਾ। ਹੁਣ ਮਾੜਾ ਜਿਹਾ ਹਵਾਨਾ ਇਹਦਾ ਬੈਕ ਸਾਈਡ ਤੋਂ ਦੇਖੋ, ਖੋਲ ਹੀ ਲੈ ਨਹੀਂ ਤਾਂ। ਤੋ ਹੁਣ ਹਵਾਨਾ ਦੇਖੋ, ਝੋਟੀ ਨੇ ਫਰਕ ਪਾ ਗਈ, ਜੋਸ਼ ਪੈ ਜਾਂਦਾ, ਕਿਉਂਕਿ ਜਦੋਂ ਪਸਮ ਆਵੇ ਪਸ਼ੂ ਤਾਂ ਉਹ ਜੋਸ਼ ਉਹਦੇ ਥਣਾਂ 'ਚ ਬਣ ਜਾਂਦਾ। ਹਵਾਨੇ 'ਚ ਵੀ ਕੁਛ ਜਿਹੜੀ ਢਿੱਲਨਸ ਹੁੰਦੀ ਹੈ ਉਹ ਦੁੱਧ ਉਤਰ ਆਉਂਦਾ। ਹੁਣ ਤੁਸੀਂ ਇਸ ਝੋਟੀ ਨੂੰ ਪਸਮਾ ਦੇ ਵਿੱਚ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਦਾ ਸਾਈਜ਼ ਕੱਢਿਆ। ਲਿਆ ਬਾਈ ਹਰਪ੍ਰੀਤ ਬਾਈ, ਲਿਆਓ ਵਾਪਸ, ਬੰਦ ਉੱਥੇ। ਸੋ ਇਹ ਸ਼ੌਂਕੀਆ ਹੀ ਪਸਮਾਤੀ ਦੱਸੋ ਵੀ ਤੁਹਾਨੂੰ ਥਣ ਕਲੀਅਰ ਕਰ ਸਕੀਏ, ਹਵਾਨਿਆਂ ਪੂਰਾ ਜੋਸ਼ ਪਾ ਜੇ ਤਾਂ ਤੁਹਾਨੂੰ ਆਈਡੀਆ ਹੋ ਜਾਵੇ ਮੱਝ ਤੋਂ ਦੁੱਧ ਕਿੰਨਾ ਕੁ ਚੋ ਲਓਗੇ। ਸੋ ਇਹ ਰੋਖਾ ਹੁਣ ਦਾ। ਸੋ ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਵਿਕਾਊ ਸੀ। ਧੰਨਵਾਦ।